ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸੁਖਜੀਤ ਕੌਰ, jattana Fauji boutique ਤੋਂ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਜੀ ਸੋਹਣੇ ਸੋਹਣੇ ਵਰਕ ਵਾਲੇ ਸੂਟ। ਇਹ ਆ ਗਿਆ ਜੀ ਆਪਣਾ ਪਹਿਲਾ ਸੂਟ। ਹਾਂਜੀ, ਇਹ ਪਸ਼ਮੀਨੇ ਤੇ ਤਿਆਰ ਹੋਇਆ ਜੀ, ਸਿਲਕ ਪਸ਼ਮੀਨਾ ਗਾ। ਇਹ ਦੇਖੋ ਜੀ, ਸਾਰੀ ਪੂਰੀ ਕਮੀਜ਼ ਦਾ ਵਰਕ ਰਹੂਗਾ। ਇਹਤੇ ਬਾਦਲਾ ਵਰਕ ਹੋਇਆ ਜੀ। ਆਪਾਂ ਜਰੀ ਵਗੈਰਾ ਕੁਝ ਨਹੀਂ ਲਾਇਆ, ਇਹ ਤੇ ਬਾਦਲਾ ਵਰਕ ਕਰਿਆ ਗਾ ਸਾਰਾ, ਸਾਰੀ ਕਮੀਜ਼ ਦਾ ਆ ਗਿਆ ਜੀ। ਹਾਂਜੀ, ਇਹ ਵੇਖੋ ਜੀ, ਇਹ ਬਾਜੂ ਦਾ ਵਰਕ ਆ ਗਿਆ। ਤੁਸੀਂ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ ਜੀ। ਇਹ ਵੇਖੋ, ਇਹ ਲੈਸ ਲਾ ਕੇ ਤੇ ਫਿਨਿਸ਼ਿੰਗ ਦਿੱਤੀ ਹੋਈ ਆਪਾਂ। ਇਹ ਵਾਲਾ ਵਰਕ ਆ, ਤੁਸੀਂ ਪੌਂਚੇ ਤੇ ਕਰਨਾ ਜੀ, ਪੌਂਚੇ ਤੇ ਵੀ ਹੋ ਜਾਊਗਾ। ਜੇ ਤੁਸੀਂ ਪੌਂਚੇ ਤੇ ਕਰਵਾਉਣਾ ਚਾਹੁੰਦੇ ਹੋ, ਦੁਪੱਟੇ ਤੇ ਕਰਵਾਉਣਾ ਚਾਹੁੰਦੇ ਹੋ, ਤਾਂ ਵੀ ਇਹ ਚੀਜ਼ ਦੁਪੱਟੇ ਤੇ ਹੋ ਜਾਊਗੀ। ਤੁਸੀਂ ਕਿਵੇਂ ਵੀ ਕਰਵਾਉਣਾ ਚਾਹੁੰਦੇ ਹੋ, ਉਵੇਂ ਕਰਕੇ ਦੇਵਾਂਗੇ। ਇਹਦੇ ਨਾਲ ਸਲਵਾਰ ਆ ਗਈ ਜੀ। ਸਲਵਾਰ ਆ ਜਿਹੜੀ, ਇਹ ਆਪਣੀ ਪਲੇਨ ਰਹੂਗੀ, ਇਹ ਤੇ ਕੁਝ ਨਹੀਂ ਹੈਗਾ ਜੀ। ਇਹਦੇ ਵਿੱਚ ਇੱਕ ਕਲਰ ਹੋਰ ਰੈਡੀ ਹੋਇਆ ਆਪਣੇ ਕੋਲੇ। ਥੋੜਾ ਜਿਹਾ ਕਲਰ ਦਾ ਫਰਕ ਹੈ ਜੀ, ਡਿਜ਼ਾਈਨ ਸੇਮ ਹੀ ਹੈਗਾ। ਇਹ ਵੀ ਸਾਰੀ ਕਮੀਜ਼ ਦਾ ਵਰਕ ਰਹੂ ਜੀ ਆਪਣਾ, ਬਾਦਲਾ ਵਰਕ ਹੈਗਾ। ਇਹ ਵੇਖੋ ਜੀ ਤੁਸੀਂ, ਇਹ 'ਚ ਇਕੱਲਾ ਪਿੰਕ ਕਲਰ ਹੀ ਪਾਇਆ ਆਪਾਂ ਨੇ। ਹਾਂਜੀ, ਲੈਸ ਵਗੈਰਾ ਵੇਖੋ, ਇਹ ਤੇ ਵੀ ਪੂਰੀ ਫਿਨਿਸ਼ਿੰਗ ਨਾਲ ਲੱਗੀ ਹੋਈ ਆਪਣੇ। ਇਹ ਇਹਦੇ ਬਾਜੂ ਦਾ ਵਰਕ ਰਹਿ ਗਿਆ ਜੀ। ਇਹਨਾਂ ਵਿੱਚੋਂ ਤੁਸੀਂ ਕਿਵੇਂ ਵੀ ਵਰਕ ਕਰਵਾਉਣਾ ਹੋਵੇ, ਥੋੜਾ ਬਹੁਤਾ ਇਕੱਲੇ ਘੇਰੇ ਤੇ ਇਕੱਲੇ ਬਾਜੂ ਤੇ ਕਰਵਾਉਣਾ ਤਾਂ ਵੀ ਹੋ ਜੂ ਜੀ। ਪੂਰੀ ਕਮੀਜ਼ ਕਰਾਉਣੀ ਪੂਰੀ ਕਮੀਜ਼ ਵੀ ਹੋ ਜੂਗੀ, ਦੁਪੱਟੇ ਵਗੈਰਾ ਤੇ ਕਰਾਉਣਾ ਉਹ ਵੀ ਹੋ ਜੂਗਾ। ਇਸ ਦੀ ਵੀ ਬਾਟਮ ਪਲੇਨ ਰਹੂ ਜੀ। ਹਾਂਜੀ, ਇੱਕ ਹੋਰ ਰੈਡੀ ਹੋਇਆ ਆਪਣਾ ਵਰਕ ਵਾਲਾ ਸੂਟ ਹੈ ਜੀ ਇਹ ਵੀ। ਇਹ ਤੁਸੀਂ ਚੈੱਕ ਕਰ ਸਕਦੇ ਹੋ ਜੀ ਵਰਕ। ਇਹ ਤਾਂਬਾ ਕਲਰ ਦਾ ਸੂਟ ਹੈ ਜੀ। ਹਾਂ, ਇਹ ਦੇਖੋ ਜੀ, ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ ਤੁਸੀਂ। ਇਹ ਦੇਖੋ, ਇਹ ਚਾਕਾਂ ਤੇ ਲੱਗੀ ਹੋਈ ਹੈ ਜੀ, ਇਹਦੀ ਪੂਰੀ ਫਿਨਿਸ਼ਿੰਗ ਨਾਲ ਲਾਈ ਹੋਈ ਆਪਾਂ। ਹਾਂਜੀ, ਇਹ ਐਵੇਂ ਗਲੇ ਤੇ ਲਾਈ ਹੈ ਬਸ। ਆ ਤੁਸੀਂ ਬਾਜੂ ਦਾ ਡਿਜ਼ਾਈਨ ਚੈੱਕ ਕਰ ਸਕਦੇ ਹੋ। ਇਹਦੇ ਵੀ ਐਵੇਂ ਹੈ ਜੀ, ਜੇ ਤੁਸੀਂ ਪੌਂਚੇ ਤੇ ਕਰਵਾਉਣਾ ਤਾਂ ਪੌਂਚਿਆਂ ਤੇ ਵੀ ਇਹ ਵਰਕ ਹੋ ਜਾਊਗਾ, ਬਾਜੂ ਵਾਲਾ ਪੌਂਚਿਆਂ ਤੇ ਕਰਵਾਉਣਾ ਪੌਂਚਿਆਂ ਤੇ ਹੋ ਜਾਊਗਾ। ਇਹ ਵੇਖੋ ਜੀ, ਇਹਦੇ ਨਾਲ ਦੁਪੱਟਾ ਜੀ। ਦੁਪੱਟੇ ਦੀ ਫਿਨਿਸ਼ਿੰਗ ਰਹਿੰਦੀ ਹੈ ਹਜੇ ਕਰਨ ਵਾਲੀ, ਉਹ ਆਪਾਂ ਕਰਨੀ ਹੈ। ਇਹ ਵੇਖੋ ਜੀ, ਪੱਲਿਆਂ ਤੇ ਟਾਈ ਡਾਈ ਕਰਿਆ ਹੋਇਆ ਜੀ। 2.5 ਮੀਟਰ ਦਾ ਫੁੱਲ ਵਧੀਆ ਦੁਪੱਟਾ ਰਹੂ ਜੀ, ਟੈਬੀ ਦਾ ਦੁਪੱਟਾ ਹੈਗਾ ਇਹ। ਇੱਕ ਆਪਣੇ ਕੋਲੇ ਹੋਰ ਰੈੱਡ ਕਲਰ ਦਾ ਸੂਟ ਰੈਡੀ ਹੋਇਆ। ਇਹ ਵੈਲਵਟ ਸਿਲਕ ਹੈ ਜੀ। ਇਹ ਪਲੇਨ ਹੀ ਰੈਡੀ ਕਰਾਇਆ ਕਸਟਮਰ ਨੇ। ਹਾਂਜੀ, ਇਹ ਵੇਖੋ ਜੀ, ਬਹੁਤ ਸੋਹਣਾ ਲੱਗਦਾ ਜੀ, ਰੈੱਡ ਕਲਰ ਆ ਇਹ। ਇਹਤੇ ਆਪਾਂ ਥੋੜਾ ਜਿਹਾ ਬਸ ਡਿਜ਼ਾਈਨ ਕਰਤਾ ਜੀ। ਇਹ ਬਾਜੂ ਤੇ ਡਿਜ਼ਾਈਨ ਹੋਇਆ ਆਪਣਾ, ਸਿੱਪੀ ਲੱਗੀ ਹੋਈ ਹੈ ਜੀ ਵਾਈਟ ਕਲਰ ਦੀ। ਆ ਵੇਖੋ ਜੀ, ਇਹਦੇ ਨਾਲ ਸਲਵਾਰ ਹੋਈ ਹੈ ਜੀ। ਸਲਵਾਰ ਆਪਾਂ ਫਰਸੀ ਤਿਆਰ ਕਰੀ ਹੈ। ਹਾਂਜੀ, ਇਹਦੀ ਸਲਵਾਰ ਤੇ ਵੀ ਸਿੱਪੀ ਲੱਗੀ ਹੋਈ ਹੈ ਜੀ, ਇਹ ਦੇਖੋ ਸੂਟ। ਤੇ ਇਹਨਾਂ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਸੈਂਡ ਕਰ ਸਕਦੇ ਹੋ ਜੀ। ਕਿਸੇ ਵੀ ਕਲਰ ਤੇ ਕੋਈ ਵੀ ਡਿਜ਼ਾਈਨ ਆ ਤੁਸੀਂ ਤਿਆਰ ਕਰਵਾਉਣਾ ਤੇ ਆਪਣਾ ਨਾਮ ਵਗੈਰਾ ਸਾਰਾ ਐਡਰੈਸ ਸੈਂਡ ਕਰ ਸਕਦੇ ਹੋ, ਤਾਂ ਸੂਟ ਤੁਹਾਡੇ ਘਰ ਤੱਕ ਪਹੁੰਚ ਜੂਗਾ ਜੀ।